ਹੈਲੋ, today Punjab weather ਅੱਜ ਦਾ ਮੌਸਮ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ ਜੀ। ਤਾਂ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਨਵੀਂ ਅਪਡੇਟ। ਜਾਣਾਂਗੇ ਕਿ 8-9 ਫਰਵਰੀ ਨੂੰ ਜਿਹੜਾ ਮੌਸਮ ਆ ਪੰਜਾਬ ਦਾ ਕਿੱਦਾਂ ਦਾ ਰਹੇਗਾ। ਤਾਂ ਜਿਵੇਂ ਕਿ ਕੱਲ ਮੌਸਮ ਸਾਫ਼ ਦੇਖਣ ਨੂੰ ਮਿਲਿਆ ਸੀ, ਉਸੇ ਤਰ੍ਹਾਂ ਅੱਜ ਵੀ ਕੱਲ ਦੀ ਤਰ੍ਹਾਂ ਆਪਾਂ ਨੂੰ ਮੌਸਮ ਪੂਰਾ ਹੀ ਚੰਗੀ ਤਰ੍ਹਾਂ ਸਾਫ਼ ਦੇਖਣ ਨੂੰ ਮਿਲੇਗਾ। ਵਧੀਆ ਚੰਗੀ ਧੁੱਪ ਲੱਗੇਗੀ, ਹਲਕੀ ਫੁਲਕੀ ਬੱਦਲਵਾਈ ਆਵਾਜਾਈ ਕਰਦੀ ਰਹੇਗੀ। ਪਹਾੜੀ ਇਲਾਕਿਆਂ ਦੇ ਵਿੱਚ ਇੱਕ ਨਵਾਂ ਸਿਸਟਮ ਐਂਟਰ ਹੋ ਰਿਹਾ ਹੈ, ਪਰ ਉਹਦਾ ਜ਼ਿਆਦਾ ਪ੍ਰਭਾਵ ਪੰਜਾਬ ਤੇ ਨਹੀਂ ਪਵੇਗਾ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਇਹਨਾਂ ਦੇ ਵਿੱਚ ਹਲਕਾ ਫੁਲਕਾ ਮੌਸਮ ਜਿਹੜਾ ਖਰਾਬ ਹੋ ਸਕਦਾ ਹੈ। ਬਾਕੀ ਪੂਰੇ ਪੰਜਾਬ ਵਿੱਚ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਬਣੀ ਹੋਈ ਹੈ। ਤੇ ਗੱਲ ਕਰੀਏ ਤਾਪਮਾਨ ਦੀ, ਤਾਂ ਤਾਪਮਾਨ ਫਿਲਹਾਲ ਦਿਨਾਂ ਦੇ 20 ਡਿਗਰੀ ਤੋਂ ਉੱਤੇ ਜਾ ਚੁੱਕੇ ਨੇ। ਸਾਫ਼ ਮੌਸਮ ਤੇ ਤੇਜ਼ ਧੁੱਪ ਕਾਰਨ ਆਪਾਂ ਨੂੰ ਤਾਪਮਾਨ ਜਿਹੜਾ ਜਲਦ ਹੀ ਵੱਧਦਾ ਹੋਇਆ ਦੇਖਣ ਨੂੰ ਮਿਲ ਰਿਹਾ ਹੈ। ਸ਼ਾਮ ਸਮੇਂ ਉੱਤਰ ਪੂਰਬੀ ਹਵਾਵਾਂ ਕਾਰਨ ਤਾਪਮਾਨ ਰਾਤ ਸਮੇਂ 9-10 ਡਿਗਰੀ ਤੱਕ ਜਿਹੜਾ ਹੋ ਜਾਂਦਾ ਤੇ ਧੁੰਦ ਦੀ ਕੋਈ ਅਪਡੇਟ ਫਿਲਹਾਲ ਸਮੇਂ ਨਹੀਂ ਹੈਗੀ। ਸਵੇਰ ਸਮੇਂ ਕੁਝ 4-5 ਇਲਾਕਿਆਂ ਦੇ ਵਿੱਚ ਆਪਾਂ ਨੂੰ ਧੁੰਦ ਹਲਕੀ ਫੁਲਕੀ ਦੇਖਣ ਨੂੰ ਮਿਲਦੀ ਰਹਿੰਦੀ ਹੈ। ਤੇ ਆਉਂਦੇ 2-3 ਦਿਨਾਂ ਤੱਕ ਹਵਾਵਾਂ ਜਿਹੜੀਆਂ ਨੇ ਦੱਖਣ ਪੂਰਬੀ ਹੋ ਜਾਣਗੀਆਂ, ਜਿਸ ਦਾ ਕਾਰਨ ਹੈ ਪੱਛਮੀ ਸਿਸਟਮ ਜੋ ਕਿ ਪਹਾੜੀ ਇਲਾਕਿਆਂ ਦੇ ਵਿੱਚ ਐਂਟਰ ਹੋ ਰਿਹਾ, ਜਿਸ ਦੇ ਚੱਲਦੇ ਥੋੜਾ ਮੋਟਾ ਆਪਾਂ ਨੂੰ ਪ੍ਰਭਾਵ ਜਿਹੜਾ ਪੰਜਾਬ ਤੇ ਵੀ ਦੇਖਣ ਨੂੰ ਮਿਲੇਗਾ। ਤੇ ਇਸ ਦਾ ਜ਼ਿਆਦਾ ਪ੍ਰਭਾਵ ਆਪਾਂ ਨੂੰ ਉੱਤਰੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲੇਗਾ, ਜਿਵੇਂ ਕਿ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹਲਕਾ ਫੁਲਕਾ ਮੀਂਹ ਵੀ ਪੈ ਸਕਦਾ ਹੈ। ਤੇ ਇਹ ਸਿਸਟਮ ਦਾ ਪ੍ਰਭਾਵ ਜਿਹੜਾ ਪਹਾੜੀ ਇਲਾਕਿਆਂ ਦੇ ਵਿੱਚ 11 ਫਰਵਰੀ ਤੋਂ ਜਿਹੜਾ ਸ਼ੁਰੂ ਹੋ ਜਾਵੇਗਾ, ਜਿਸ ਦੇ ਚੱਲਦੇ ਪੰਜਾਬ ਦੇ ਵਿੱਚ ਵੀ ਹਲਕੀ ਫੁਲਕੀ ਬੱਦਲਵਾਈ ਆਵਾਜਾਈ ਕਰਦੀ ਰਹੇਗੀ। ਫਿਲਹਾਲ ਲਈ ਇੰਨੀ ਅਪਡੇਟ ਲੈ ਕੇ ਹਾਜ਼ਰ ਹੋਈ ਸੀ ਜੀ। ਧੰਨਵਾਦ ਜੀ।